ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਹੈ ਤਸਵੀਰ ਪੰਜਾਬ ਦੀ ਚੈਨਲ 'ਚ। ਬਾਈ ਆਪਾਂ ਦੂਸਰੇ ਬਲੌਗ 'ਚ ਦਿਖਾਇਆ ਸੀ ਵੀ ਮਸ਼ੀਨ ਨਾਲ ਆਪਾਂ ਪਨੀਰੀ ਬੀਜੀ ਸੀ ਉਸ ਵਾਰ, ਤੇ ਆ ਇੱਧਰ ਆਪਾਂ ਰਿਜ਼ਲਟ ਚੈੱਕ ਕਰ ਸਕਦੇ ਹਾਂ ਉਹਦਾ ਕਿਵੇਂ ਆਇਆ। ਵਧੀਆ ਸਾਰੀ ਪਨੀਰੀ ਹੋਈ ਆ, ਚੈੱਕ ਕਰ ਲਓ। ਤੇ ਜਿਹੜਾ ਆਪਣਾ ਇਹ ਸਿਸਟਮ ਲਗਾਇਆ ਸੀ ਆਪਾਂ ਨੇ, ਇਹ ਖਾਸ ਪਨੀਰੀ ਖਾਤਰ ਹੀ ਲਗਾਇਆ ਸੀ ਰਮਾਉਣ ਨੂੰ, ਵੀ ਪਾਣੀ ਦੀ ਕੱਲੀ ਸੇਮ ਹੋਵੇ, ਉਹਦੇ ਨਾਲ ਪਨੀਰੀ ਵੀ ਵਧੀਆ ਗਰੋ ਕਰ ਸਕਦੀ ਆ। ਤੇ ਇੱਧਰ ਤੁਹਾਨੂੰ ਦੱਸਿਆ ਵੀ ਸੀ ਵੀ ਆਪਾਂ ਕਿਆਰੀਆਂ 'ਚ ਵੀ ਡੈਮੋ ਦਿਖਾਵਾਂਗੇ। ਆ ਇੱਧਰ ਬਾਈ ਆਪਣੀ ਕਿਆਰੀਆਂ 'ਚ ਵੀ ਲੱਗੀ, ਚੈੱਕ ਕਰ ਲਓ। ਤੇ ਉਧਰ ਮਸ਼ੀਨ ਨਾਲ ਜਿਹੜੀ ਪਨੀਰੀ ਲਾਈ ਆ ਪਾਟੜਿਆਂ ਤੇ, ਉਹ ਵੀ ਆਪਣੀ ਵਧੀਆ ਹੋਈ ਆ ਤੇ ਕਿਆਰੀਆਂ ਵਾਲੀ ਵੀ ਵਧੀਆ ਹੋਈ ਆ। ਕਰੋ ਵੀਰੇ, ਉਰੇ ਇਦਾਂ ਲੱਗਦੀ ਆ, ਕੱਲਾ ਕੱਲਾ ਦਾਣਾ ਹਰਾ ਹੁੰਦਾ ਜਿਹੜੀ ਆਪਾਂ ਮਸ਼ੀਨ ਨਾਲ ਲਾਉਣੇ ਆ। ਇਹਦਾ ਬਸ ਰਮਾਉਣ ਖਾਤਰ ਮੇਨ ਆਪਾਂ ਨੂੰ ਸਪ੍ਰਿੰਕਲਰ ਦੀ ਲੋੜ ਪੈਂਦੀ ਆ, ਕਿਉਂਕਿ ਪਾਟੜਿਆਂ ਤੱਕ ਜਦੋਂ ਆਪਾਂ ਪਾਣੀ ਲੱਗਦਾ ਸੇਮ ਜਾਣ ਨੂੰ ਫਿਰ ਭਰਨਾ ਇੰਨਾ ਔਖਾ ਹੁੰਦਾ। ਇਹ ਉਹ ਸਿਸਟਮ ਸਪ੍ਰਿੰਕਲਰ ਜਦੋਂ ਚੱਲਦਾ ਗਾ, ਉਹਦੇ ਨਾਲ ਵਧੀਆ ਉਹ ਹੋ ਜਾਂਦੀ ਆ। ਚੈੱਕ ਕਰੋ। ਆ ਸਾਰੀ ਥਾਂ ਬਈ ਆਪਣਾ ਜਿਹੜਾ ਉਸ ਦਿਨ ਰੈਡੀ ਕਰਿਆ ਸੀ ਆਪਾਂ ਨੇ। ਤੇ ਆ ਥੋੜੀ ਜਿਹੀ ਆਪਾਂ ਨੇ ਵੀਰੇ ਗੋਭੀ ਦੀ ਵੀ ਪੌਦ ਲਾਈ ਸੀ, ਇਹ ਵੀ ਵਧੀਆ ਹੋਈ, ਇਹ ਵੀ ਚੈੱਕ ਕਰੋ। ਮਸ਼ੀਨ ਨਾਲ ਬਈ ਕੇਰਾਂ ਬੀਜ ਸੱਟ ਕੇ ਇਹ ਤੋਂ ਬਾਅਦ ਇਹਨਾਂ ਦੇ ਉੱਪਰ ਹਲਕਾ ਹਲਕਾ ਰੇਤਾ ਪਾਇਆ ਸੀ। ਰੇਤਾ ਪਾਉਣ ਤੋਂ ਬਾਅਦ ਇਹਨੂੰ ਇੱਕ ਵਾਰ ਸੇਮ ਚੜਾਈ ਸੀ ਪਾਣੀ ਦੀ। 2 ਦਿਨ ਲਗਾਤਾਰ ਇਹਨੂੰ ਸੇਮ ਚੜਾਉਂਦੇ ਰਿਹਾ ਪਾਣੀ ਦੀ। ਵੀ ਮੰਨ ਲਓ ਜਦੋਂ ਆਪਣੇ ਪੌਦ ਲਾ ਦਿੰਦੇ ਆ ਨਾ, ਉਸ ਤੋਂ ਅਗਲੇ ਦਿਨ ਇਹਨੂੰ ਪਾਣੀ ਦੇਣਾ ਜ਼ਰੂਰੀ ਹੁੰਦਾ ਇੱਕ ਦੋ ਦਿਨਾਂ 'ਚ, ਨਹੀਂ ਉਹਦੇ ਕਰਕੇ ਘੱਟ ਹੁੰਦੀ ਹੈਗੀ। ਬਾਕੀ ਉਧਰਲੀ ਸਾਈਡ ਵੀ ਆਪਾਂ ਪਨੀਰੀ ਲਾਈ ਹੋਈ ਆ, ਉਹ ਵੀ ਤੁਹਾਨੂੰ ਚੈੱਕ ਕਰਵਾਉਣੇ ਆ। ਆ ਇੱਧਰਲੀ ਸਾਈਡ ਵੀ ਬਈ ਚੈੱਕ ਕਰ ਸਕਦੇ ਹੋ, ਇਹ 'ਚ ਵੀ ਆਪਾਂ ਮਸ਼ੀਨ ਨਾਲ ਹੀ ਲਾਈ ਸੀ ਪਨੀਰੀ, ਇਹ 'ਚ ਹਜੇ ਫੁੱਟਣ ਲੱਗੀ ਨਹੀਂ। ਆਹ ਚੈੱਕ ਕਰੋ, ਇਸ ਨੂੰ ਤੁਸੀਂ ਐ ਲਾ ਲਓ 4 ਕੁ ਦਿਨ ਹੋਏ ਆ ਲਗਭਗ। ਇਹਦੇ ਪਾਣੀ ਦਾ ਛਿੜਕਾਅ ਰੋਜ਼ ਵਾਂਗੂ ਹੀ ਹੁੰਦਾ, ਸੁਬਾਹ ਵੀ ਚਲਾ ਕੇ ਗਏ ਸੀ। ਮੇਨ ਗੱਲ ਤਾਂ ਵੀਰੇ ਜਦੋਂ ਪਨੀਰੀ ਲੱਗਦੀ ਆ ਨਾ, ਇੱਕ ਤਾਂ ਪਹਿਲੀ ਗੱਲ ਜਦੋਂ ਵੀ ਜਿਹੜੀ ਵੀ ਆਪਾਂ ਬੀਜ ਲਾਉਣੇ ਆ, ਹਰਾ ਹੋਵੇ, ਕੱਲਾ ਕੱਲਾ ਦਾਣਾ ਵਧੀਆ ਬੀਜ ਹੋਵੇ ਕੁਆਲਿਟੀ ਦਾ, ਹਾਈਬ੍ਰਿਡ ਲਾ ਲਓ ਵੀ ਉਹਦਾ ਵੀ ਕਾਰਨ ਹੁੰਦਾ। ਦੂਜੀ ਗੱਲ ਬਈ ਆਪਣੀ ਸਾਂਭ ਸੰਭਾਲ 'ਤੇ ਆ, ਚੰਗਾ ਨਿਊਟ੍ਰੀਸ਼ਨ ਦੇਣਾ ਤੇ ਟਾਈਮ ਟੂ ਟਾਈਮ ਪਾਣੀ ਲਾਉਣਾ, ਉਹਦੇ ਨਾਲ ਹੀ ਗਰੋਥ ਚੰਗੀ ਕਰਨੀ ਆ।
ਤੇ ਹਜੇ ਇਹ ਟੰਗੂਰ ਮਾਰਨ ਨਹੀਂ ਲੱਗੀ, ਕਿਉਂਕਿ ਵੀਰੇ ਦਾਣਾ ਨਾ ਇਹਦੇ ਵਿੱਚ ਚਲਾ ਜਾਂਦਾ ਪਾਟੜੇ ਦੇ, ਉਹਨੂੰ ਟਾਈਮ ਲੱਗਦਾ। ਜਿਹੜਾ ਆਪਾਂ ਕਿਆਰੀ 'ਚ ਬੀਜ ਲਾਉਣੇ ਆ, ਉਹ 4-5 ਦਿਨਾਂ 'ਚ ਵਧੀਆ ਟੰਗੂਰ ਮਾਰ ਕੇ ਆਪਾਂ ਨੂੰ ਦਿਖਣ ਵਾਲਾ ਹੋ ਜਾਂਦਾ। ਇਹਦੇ ਵਿੱਚ ਆਪਾਂ ਜੱਜਮੈਂਟ ਨਹੀਂ ਕਰ ਸਕਦੇ ਵੀ ਦਾਣਾ ਹਰਾ ਹੋ ਰਿਹਾ ਕਿ ਨਾ, ਇਹ 'ਚ ਥੋੜ੍ਹੀ ਲੇਟ ਟੰਗੂਰ ਮਾਰਦੀ ਆ। ਕਈ ਮੇਰੇ ਵੀਰ ਭਾਈ ਜਦੋਂ ਇਹਨਾਂ 'ਚ ਲਾ ਲੈਂਦੇ, ਅਗਲਾ ਕਹਿੰਦਾ ਬਈ ਹਰੀ ਨਹੀਂ ਹੋ ਰਹੀ, ਕੋਈ ਪ੍ਰੋਬਲਮ ਆ ਜਾਂ ਕੁਛ ਵੀ ਆ। ਇਹ ਵੀਰੇ ਜਿਹੜੀ ਆਪਾਂ ਪਨੀਰੀ ਉਹਦੇ ਵਿੱਚ ਲਾਉਣੇ ਆ ਨਾ ਕਿਆਰੀਆਂ 'ਚ, ਉਹ ਇਹਦੇ ਨਾਲੋਂ ਪਹਿਲਾਂ ਹੁੰਦੀ ਆ। ਹੁਣ ਤੁਸੀਂ ਇਹ ਚੀਜ਼ ਉਹ ਉੱਥੇ ਚੈੱਕ ਕਰ ਸਕਦੇ ਹੋ ਦੋਨਾਂ ਦਾ ਡਿਫਰੈਂਸ, ਕਿਉਂਕਿ ਉਹ ਇੱਕੋ ਦਿਨ ਲੱਗੀਆਂ ਹੋਈਆਂ। ਉਹ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਦੇਖੋ ਬਾਈ, ਜਿਹੜੀ ਆ ਕਿਆਰੀਆਂ 'ਚ ਲੱਗੀ ਹੋਈ ਹੈ ਇਹਦੀ ਗਰੋਥ ਥੋੜ੍ਹੀ ਜ਼ਿਆਦਾ, ਤੇ ਜਿਹੜੀ ਆਪਣੀ ਪਾਟੜਿਆਂ 'ਚ ਲੱਗੀ ਹੋਈ ਹੈ ਇਹਦੀ ਗਰੋਥ ਥੋੜ੍ਹੀ ਜਿਹੀ ਘੱਟ ਹੈ। ਲੱਗੀਆਂ ਵੀਰੇ ਆਪਣੀਆਂ ਇਹ ਸੇਮ ਡੇਟ ਦੀ ਹੋਈਆਂ, ਇੱਕੋ ਦਿਨ ਲਾਈਆਂ ਸੀ ਆਪਾਂ ਨੇ। ਗਰੋਥ ਦਾ ਥੋੜ੍ਹਾ ਬਹੁਤ ਫਰਕ ਪੈਂਦਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਡਰਿਪ ਸਿਸਟਮ ਲਗਵਾਇਆ ਸੀਗਾ ਸਬਜ਼ੀਆਂ ਖਾਤਰ, ਉਹ ਆਪਣਾ ਇੱਧਰਲੀ ਸਾਈਡ ਆ ਗਿਆ, ਚੈੱਕ ਕਰੋ। ਇੱਦਾਂ ਪਾਈਪ ਵਿਛ ਜਾਂਦੇ ਆ ਇੱਥੇ ਵੀਰੇ। ਆਹ ਪਾਈਪ ਦੇ ਨਾ ਚੈੱਕ ਕਰੋ, ਇੱਦਾਂ ਛੇਦ ਹੁੰਦੇ ਆ ਇਹਦੇ ਵਿੱਚ ਨਾ, ਤੁਪਕਾ ਤੁਪਕਾ ਕਰਕੇ ਪਾਣੀ ਦਾ ਡਿੱਗਦਾ, ਉਹਦੇ ਕਰਕੇ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਲੱਗੀ ਜਾਂਦਾ ਰਹਿੰਦਾ ਟਾਈਮ ਟੂ ਟਾਈਮ। ਇਹ ਨਾ ਵਧੀਆ ਗਰੋ ਕਰਦੀ ਹੈ ਇਹ। ਚੈੱਕ ਕਰੋ, ਜਿੱਥੇ ਜਿੱਥੇ ਤੁਪਕਾ ਡਿੱਗਦਾ ਉੱਥੇ ਉੱਥੇ ਕੱਲਾ ਕੱਲਾ ਪੇਡਾ ਲਾਉਣਾ ਪੈਂਦਾ। ਤੇ ਆਪਣੇ ਆਹ ਦੋ ਪਾਟੜਿਆਂ ਤੇ ਤਾਂ ਗੋਭੀ ਹੋ ਗਈ। ਇਸ ਤੋਂ ਬਾਅਦ ਆਹ ਇੱਧਰਲੀ ਸਾਈਡ ਇਹ 'ਚ ਮਟਰ ਲੱਗੇ ਹੋਏ ਆ, ਇਹ ਹਜੇ ਟੰਗੂਰ ਮਾਰਨ ਨਹੀਂ ਲੱਗੇ, ਕੱਲ੍ਹ ਹੀ ਲਾਏ ਨੇ ਆਪਾਂ ਨੇ। ਤੇ ਆਹ ਵੀਰੇ ਆਪਾਂ ਜਿਹੜੀ ਉਦੋਂ ਬੈਂਗਣੀ ਦੀ ਪਨੀਰੀ ਲਾਈ ਸੀ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਸ ਵੀਰੇ ਜਦੋਂ ਡਰਿਪ ਸਿਸਟਮ 'ਚ ਆਪਾਂ ਲਾਉਣੇ ਆ ਕੋਈ ਵੀ ਚੀਜ਼, ਪਾਟੜਾ ਪਾ ਕੇ ਨਾ ਜਿੱਥੇ ਉਹ ਬੂੰਦ ਸਿੱਟਦਾ, ਜਿਵੇਂ ਆਹ ਚੈੱਕ ਕਰੋ, ਉਰੋਂ ਇਹਨੇ ਪਾਣੀ ਸਿੱਟਣਾ ਬਿਲਕੁਲ ਜੜ 'ਚ, ਥੋੜ੍ਹਾ ਥੋੜ੍ਹਾ ਪਾਣੀ ਰਸਣਾ ਵੀ ਜਿੰਨੇ ਦੀ ਬੂਟੇ ਨੂੰ ਲੋੜ ਆ ਉਨਾ ਪਾਣੀ ਉਹ ਮਿਲਣਾ। ਬਾਕੀ ਵੀਰੇ ਆਹ ਜਿਹੜਾ ਮਰਜਨ ਤੁਹਾਨੂੰ ਕਿਹਾ ਸੀ ਮਰਚਨ, ਇਹਦੇ ਵਿੱਚ ਆ ਉਰੇ ਲਾਇਆ ਹੋਇਆ ਆਪਾਂ ਨੇ ਟੋਕੀ 800, ਜਿਹੜਾ ਤੁਹਾਨੂੰ ਟੋਕੀ ਦਾ ਗੰਢਾ ਉਦੋਂ ਕਿਹਾ ਸੀ ਵੀ ਸਾਈਜ਼ ਬਹੁਤ ਕਰਦਾ, ਚੈੱਕ ਕਰ ਸਕਦੇ ਹੋ। ਇਹ ਆਪਣੇ ਆ ਤਿੰਨ ਪਾਟੜੇ ਟੋਕੀ ਦੀ ਨੇ, ਇਹਨਾਂ ਦੇ ਵੀ ਆਪਾਂ ਡਰਿਪ ਸਿਸਟਮ ਹੀ ਲਗਾਇਆ, ਵਧੀਆ ਆਰਾਮ ਜਾਂਦੇ ਆ।
ਬਾਕੀ ਆ ਇੱਧਰਲੀ ਸਾਈਡ ਬਾਈ, ਇਹ ਆਪਣਾ ਆ ਗਿਆ ਲਸਣ, ਮਰਚਾਂ ਦੇ ਵਿੱਚ ਹੀ ਲੱਗਿਆ ਵੀਰੇ। ਇਹਦੇ ਨਾਲ ਤੁਸੀਂ ਐ ਹਿਸਾਬ ਲਾ ਲਓ ਗਰੋ ਵੀ ਵੱਧ ਕਰਨਾ। ਡ੍ਰਿਪ ਸਿਸਟਮ ਵੀਰੇ ਇਹਦੇ ਵਿੱਚ ਹੀ ਥੱਲੀ ਆਇਆ, ਪਾਣੀ ਥੋੜ੍ਹਾ ਥੋੜ੍ਹਾ ਰਸਦਾ ਜਿੰਨੇ ਕੁ ਦੀ ਲੋੜ ਆ। ਬਾਕੀ ਐਂ ਆ ਵੀ ਕੋਈ ਵਾਧੂ ਦਾ ਖੱਬਲ ਵਗੈਰਾ ਘਾਹ ਫੂਸ ਨਹੀਂ ਹੁੰਦਾ ਤੇ ਉਹਦੇ ਕਰਕੇ ਗਰੋ ਵੀ ਵਧੀਆ ਹੋਣੀ ਹੈ ਇਹਦੀ ਗਰੋਥ। ਚੈੱਕ ਕਰ ਸਕਦੇ ਹੋ। ਆ ਵੀ ਆਪਣੇ ਦੋ ਪਾਟੜੇ ਲਸਣ ਦੇ ਆ ਗਏ। ਤੇ ਆਹ ਉਰੇ ਲਾਈ ਹੋਈ ਆ ਵੀਰੇ ਆਪਾਂ ਨੇ ਕਰਨੀਆਂ 20 ਵਾਲੇ ਗੰਢੇ, ਉਹ ਆਪਣੇ ਆਹ ਉਰੇ ਲੱਗੇ ਹੋਏ ਆ। ਇਹਦੀ ਵੀ ਤੁਹਾਨੂੰ ਬੀਜ ਤਿਆਰ ਕਰਨ ਦੀ ਵੀ ਅਪਡੇਟ ਦਿੰਦੇ ਰਹਾਂਗੇ ਕੱਲੀ ਕੱਲੀ, ਵੀ ਕਿੱਦਾਂ ਤਿਆਰ ਹੁੰਦਾ, ਕਿਵੇਂ ਸਾਂਭ ਸੰਭਾਲ ਕਰਨੀ ਆ। ਚੈੱਕ ਕਰੋ ਬਈ। ਤੇ ਵੀਰੇ ਆਹ ਆਪਣੀਆਂ ਟਮਾਟਰ ਦੀਆਂ ਬੇਲਾਂ ਆ ਗਈਆਂ। ਤੇ ਇੱਧਰਲੀ ਸਾਈਡ ਬੈਂਗਣੀ ਦੀ ਪਨੀਰੀ ਆ ਗਈ। ਉਹ ਟੌਕੀ ਦਾ ਵੀਰੇ ਜਿਹੜਾ ਆਪਾਂ ਨੇ ਲਾਈ ਸੀ ਪਨੀਰੀ, ਉਹ ਆਪਣੀ ਆਲਮੋਸਟ ਇੱਧਰੋਂ ਵਿਕ ਗਈ ਅੱਧੀ। ਕੁਛ ਆਪਣੇ ਉੱਧਰ ਤੁਹਾਨੂੰ ਦਿਖਾਤਾ, ਉੱਧਰ ਆਪਾਂ ਪਾੜੜਿਆਂ ਤੇ ਲਾਤੀ ਆ। ਤੇ ਉੱਧਰਲੀ ਸਾਈਡ ਜਿਹੜੀ ਆਪਾਂ ਪਨੀਰੀ ਲਾਈ ਹੋਈ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਉੱਥੇ ਵੀਰੇ ਥੋੜ੍ਹੀ ਜਿਹੀ ਰਹਿ ਗਈ ਆ ਟੌਕੀ 821, ਚੈੱਕ ਕਰੋ। ਹੱਦ ਤੋਂ ਉੱਪਰ ਇਹ ਸੇਲ ਹੋ ਗਈ, ਬਸ ਆਹ ਥੋੜ੍ਹੀ ਜਿਹੀ ਰਹਿੰਦੀ ਆ ਆਹ ਵਾਲੀ। ਇਸ ਤੋਂ ਬਾਅਦ ਉਹ ਵਾਲੀਆਂ ਤਿੰਨ ਕਿਆਰੀਆਂ ਟੌਕੀ ਦੀਆਂ ਖੜੀਆਂ, ਇਸ ਤੋਂ ਬਾਅਦ ਬਸ ਉਹ ਸੇਲ ਕਰਨੀਆਂ ਸ਼ੁਰੂ ਕਰ ਦਾਂਗੇ। ਤੇ ਆਹ ਵੀਰੇ ਆਪਣੀ ਮਿਰਚ ਆ ਗਈ ਸਹਿਬਾ, ਚੈੱਕ ਕਰ ਸਕਦੇ ਹੋ।
ਤਰਸੇਮ ਵੀ ਬਣ ਜਾਏਗਾ ਜੇ ਕਿਤੇ ਕੁੱਟ ਪੈਣ ਲੱਗੀ।
ਤੇ ਵੀਰੇ ਕਿਸੇ ਨੂੰ ਵੀ ਕੋਈ ਵੀ ਕੁਐਸਚਨ ਹੁੰਦਾ ਗਾ ਜਾਂ ਕੁਛ ਵੀ ਆਪਾਂ ਨੂੰ ਪੁੱਛਣਾ ਹੁੰਦਾ, ਉਹ ਆਪਾਂ ਨੂੰ ਕਮੈਂਟ ਕਰ ਸਕਦਾ ਗਾ ਵੀ, ਜਾਂ ਕਮੈਂਟ ਕਰ ਲਏ। ਬਾਕੀ ਆਪਾਂ ਨੰਬਰ ਮੈਂਸ਼ਨ ਕਰਾਂਗੇ ਡਿਸਕ੍ਰਿਪਸ਼ਨ 'ਚ, ਉਹਦੇ ਉੱਤੇ ਕਾਲ ਲਾ ਕੇ ਕਿਸੇ ਵੀ ਚੀਜ਼ ਬਾਰੇ ਜਾਣਕਾਰੀ ਲੈਣੀ ਆ, ਪਨੀਰੀ ਬਾਰੇ ਲੈਣੀ ਆ ਜਾਂ ਕਿਸੇ ਵੀ ਤਰ੍ਹਾਂ ਦੇ ਪਿਆਜ਼ ਬਾਰੇ ਲੈਣੀ ਆ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ। ਬਾਕੀ ਵੀਰੇ ਜੁੜੇ ਰਹੋ ਚੈਨਲ ਨਾਲ। ਸਤਿ ਸ਼੍ਰੀ।